ਮੈਂ ਨਾ ਹੈਕਰਾਂ ਨੇ ਮੇਰੇ ਮਤਲ ਜਿਹੜਾ ਖਾਤੇ ਚ ਪੈਸੇ ଥିਗੇ 6 ਲੱਖ 42000 ਰੁਪਇਆ ਉਹ ਮੇਰੇ ਖਾਤੇ ਚੋਂ ਕੱਢ ਕੇ ਲੈ ਗਏ ਅਤੇ ਮੈਂ ਇੰਨੀ ਗਰੀਬ ਆ ਆਪਦੇ ਸਰੀਰ ਪੱਖੋਂ ਮੈਨੂੰ ਨਾਲ ਤਾਂ ਹਾਰਟ ਦੀ ਬਿਮਾਰੀ ਹੈ ਨਾਲੇ ਮੇਰੇ ਰੀੜ ਦੀ ਹੱਡੀ ਚ ਤਕਲੀਫ ਹੈ ਮੈਂ ਤੇਲ ਤੇਲ ਦਾ ਲੇਖਾ ਦੇ ਕੇ ਇਕੱਠਾ ਕੀਤਾ ਦੀ ਪੈਸਾ ਅੱਜ ਮੇਰੇ ਹੱਥ ਚ ਕੁਝ ਵੀ ਨਹੀਂ ਰਿਹਾ ਸਾਰਾ ਕੁਸਵਾ ਕਰ ਲੈ ਗਏ ਹੁਣ ਦੱਸੋ ਮੈਂ ਕੀ ਕਰਾਂ ਮੇਰਾ ਹਿਸਾਬ ਚਾਹੀਦਾ ਮੈਨੂੰ ਮੇਰਾ ਵਾਪਸ ਮਿਲਣਾ ਚਾਹੀਦਾ ਹਾਂਜੀ ਅੰਟੀ ਕੀ ਨਾਮ ਆ ਤੁਹਾਡਾ ਮੇਰਾ ਨਾਮ ਕਰਮਜੀਤ ਕੌਰ ਹੈ ਬੇਟੇ ਅੰਟੀ ਕੀ ਥੱਗੀ ਹੋਈ ਏ ਤੁਹਾਡੇ ਨਾਲ ਮੇਰੇ ਨਾਲ ਬਟੇ 6,42,000 ਰੁਪਇਆ ਮਤਲਬ ਇਹ ਮੈਨੂੰ ਤਾਂ ਇਹ ਸ਼ੱਕ ਹੈ ਵੀ ਅਸੀਂ ਇੰਸ਼ੋਰੈਂਸ ਕਰਾਇਆ ᱛੀ ਵੀ ਉਹਦੇ ਨਾਲ ਕੁਝ ਹੋ ਗਿਆ ਪਰ ਹੁਣ ਮੈਨੂੰ ਸਮਝ ਨਹੀਂ ਆਉਂਦਾ ਵੀ ਇਹ ਠੱਗਾ ਨਾਲ ਕਰਿਆ ਕੀ ਹੋਇਆ ਮੈਨੂੰ ਸਮਝ ਨਹੀਂ ਆਈ ਬਟੇ ਵੀ ਇਹ ਸਾਰੀ ਮੇਰੀ ਮਿਹਨਤ ਕਰੀ ਕਰਾਈ ਮੇਰੇ ਕੋਲ ਇੰਨੇ ਜੋੜਿਆ ਹੋਇਆ ᱛੀ ਵੀ ਚਲ ਕਬੀਲਦਾਰੀ ਆ ਮੇਰੀ ਬੇਟੀ ਵੀ ਨਿਵਾਣਾ ਹੈ ਕਿ ਪੈਸੇ ਦੀ ਲੋੜ ਹੁੰਦੀ ਹੈ ਕਿ ਸਾਰਾ ਉੱਡ ਗਿਆ ਹਾਂ ਠੀਕ ਹੈ ਫੈਮਲੀ ਚ ਕੌਣ ਕੌਣਾ ਟੀ ਟੁੱਟੀ ਅਸੀਂ ਦੋਨੇ ਮਾਮਾ ਧੀਆਂ ਹਾਂ ਸੋ ਕਮੋਨ ਵਾਲੇ ਤੁਸੀਂ ਤੁਸੀਂ ਕੀ ਕੰਮ ਕਰਦੇ ਹੋ ਮੈਂ ਅੰਗਨਵਾੜੀ ਚ ਵਰਕਰ ਹਾਂ ਬੇਟੇ ਠੀਕ ਹੈ ਸੋ ਬੜੀ ਮਿਹਨਤ ਨਾਲ ਪੈਸੇ ਜੁੜੇ ਉਹਨੂੰ ਹਾਂਜੀ ਹਾਂ ਕਿਹੜਾ ਜੁੜਦਾ ਬੇਟੇ ਉਹ ਤਾਂ ਪੁਰਾਣੇ ਜ਼ਮਾਨਿਆਂ ਦੇ ਜੁੜੇ ਹੋਏ ਤੇ ਠੀਕ ਹੈ ਪਹਿਲਾਂ ਦੇ ਸੋ ਇਸ ਇਸ ਸੰਬੰਧੀ ਤੁਸੀਂ ਕੰਪਲੀਟ ਵਗੈਰਾ ਦਰਜ ਕਰਾਈ ਆ ਸੈਟ ਹਾਂਜੀ ਹਾਂ ਠੀਕ ਹੈ ਸੋ ਕੀ ਕਹਿੰਦੇ ਕਿ ਕੀ ਕਾਰਵਾਈ ਆਰੰਭ ਵਿੱਚ ਲੈਂਦੀ ਹਾਂ ਹਾਂਜੀ ਹਾਂ ਉਹਨਾਂ ਨੇ ਆਪਣੇ ਐਸ ਐਸ ਪੀ ਸਾਹਿਬ ਨੇ ਪਹਿਲਾ ਅਪਲੀਕੇਸ਼ਨ ਆਪਾਂ ਉਹਨਾਂ ਦਿੱਤੀ ਦੀ 기 ਫਿਰ ਉਹਨਾਂ ਨੇ ਪਿੱਛੇ ਆ ਕੇ ਉਹਨਾਂ ਨੂੰ ਸਾਈਬਰ ਸੈੱਲ ਵਾਲਿਆਂ ਨੂੰ ਜੀ ਦਿੱਤੀ ਹੈ ਬਟੇ ਉੱਥੇ ਚੱਲ ਰਹੀ ਹੈ ਗੱਲਬਾਤ ਠੀਕ ਹੈ ਹਾਂ ਕਰਦੇ ਹਾਂ ਵੀ ਤੁਹਾਡੇ ਜਿਹੜੇ ਹਾਂਜੀ ਹਾਂ ਮੈਂ ਕਹਿੰਦੀ ਆ ਮੇਰੇ ਪੈਸੇ ਵਾਪਸ ਆਉਣੇ ਚਾਹੀਦੇ ਨੇ 31 ਜੁਲਾਈ ਨੂੰ ਮਤਲਬ ਕਾਲ ਆਈ ਸੀ ਲਾਈਫ ਇੰਸ਼ੋਰੈਂਸ ਆੜੰਦੀ ਤੇ ਉਹਨਾਂ ਦੀ ਕਾਲ ਮੈਂ ਚੱਕੀ ਸੀ ਤੇ ਉਹਨਾਂ ਨੇ ਇਹ ਕਿਹਾ ਸੀ ਤੁਹਾਡੀ ਮਤਲਬ ਪੇਮੈਂਟ ड्यू ਹੈ ਕਿਉਂ ਪੇ ਕਰ ਦੋ ਤੇ ਅਸੀਂ ਕਹੇ ਨਹੀਂ ਕਰਵਾਉਣੀ ਹੈਗੀ ਫਿਰ ਆਟੋਮੈਟਿਕ ਪੇਮੈਂਟ ਕੱਟੇਗੀ 40901 ਰੁਪਿਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਹੀ ਪੁੱਛਿਆ ਸੀ ਉਸ ਤੋਂ ਬਾਅਦ ਫਿਰ ਫੋਨ ਆਇਆ ਸ ਤੇ ਆਇੰ ਕਿਹਾ ਸੀ ਕਿ ਤੁਹਾਡੇ ਅਸੀਂ ਕਹੇ ਨਹੀਂ ਕਰਵਾਉਣੀ ਸੀ ਤੁਸੀਂ ਪੇਮੈਂਟ ਕਿਉਂ ਕੱਟੀ ਹੈਗੀ ਆ ਤੇ ਫਿਰ ਅਸੀਂ ਕਹੇ ਰਿਫੰਡ ਕਰਵਾਉਣਾ ਤੇ ਫਿਰ ਉਹ ਕਹਿੰਦੇ ਆਪ ਦਾ ਕਾਰਡ ਨੰਬਰ ਦੇ ਦਿਓ ਤੇ ਰਿਫੰਡ ਹੋ ਜੂਗੀ ਮੈਂ ਕਾਰਡ ਨੰਬਰ ਦਿੱਤਾ ਸੀ ਉੱਪਰ ਵਾਲਾ ਤੇ ਉਹ ਆਪਣੇ ਆਪ ਫਿਰ ਉਸ ਤੋਂ ਬਾਅਦ ਪੈਸੇ ਕੱਟੇ ਗਏ ਪਹਿਲਾ ਕੱਟਿਆ 82000 ਫਿਰ ਉਸ ਤੋਂ ਬਾਅਦ 10000 ਕੱਟਿਆ ਫਿਰ 50000 ਕੱਟਿਆ ਗਿਆ। ਕੁੱਲ ਕਿੰਨਾ ਆਪਾਂ ਕਹੀਦੀ ਨੁਕਸਾਨ ਹੋ ਗਿਆ? 31 ਜੁਲਾਈ ਨੂੰ 142000 ਕੱਟਿਆ ਗਿਆ। ਫਿਰ ਉਸ ਤੋਂ ਬਾਅਦ ਉਹਦੀ ਮੈਂ ਬੈਂਕ ਅਰੇ ਨੂੰ ਮੈਮ ਨੂੰ ਫੋਨ ਕਰਿਆ ਤੇ ਉਹ ਕਹਿੰਦੇ ਉਹ ਮਤਲਬ ਐਫ ਡੀ ਕਰ ਦੋ। ਮੈਨੇ ਉਹ ਨੈਟ ਬੈਂਕਿੰਗ ਅਸੀਂ ਯੂਜ਼ ਕਰਦੇ ਆ ਫੋਨ ਤੇ ਤੇ ਅਸੀਂ ਐਫ ਡੀ ਕਰੀ 1.7 ਲੱਖ ਦੀ 10000 ਦੀ ਤੇ ਫਿਰ ਅਗਲੇ ਦਿਨ ਅਸੀਂ ਇੱਕ 1 ਅਗਸਤ ਨੂੰ ਅਸੀਂ ਬੈਂਕ 'ਚ ਗਏ ਸੀ ਬੈਂਕ 'ਚ ਗਏ ਤੇ ਉਹਨਾਂ ਨੇ ਕਿਹਾ ਤੁਹਾਡੀ ਐਫ ਡੀ ਸੇਫ ਹੈ ਨਹੀਂ ਹੁਣ ਜਾਂਦੇ ਹੈਗੇ ਪੈਸੇ ਤੇ ਫਿਰ ਅਸੀਂ ਸੰਗੂਰ ਵੀ ਐਪਲੀਕੇਸ਼ਨ ਦੇ ਕੇ ਆਏ ਆ ਐਸਐਸਪੀ ਸਾਹਿਬ ਨੂੰ ਤੇ ਫਿਰ ਰਾਤ ਨੂੰ ਉਸੇ 1 ਅਗਸਤ ਨੂੰ ਰਾਤ ਨੂੰ ਫੇਰ ਐਪੀ ਟੁੱਟ ਗਈ 8:15 'ਤੇ ਤੁਹਾਨੂੰ ਐਫ ਡੀ ਲਈ ਪੈਸੇ ਵੀ ਸਾਰੇ ਹੈਕਰਾਂ ਵੱਲੋਂ ਹੈਕ ਕਰ ਲਏ। ਹਾਂਜੀ 7 ਲੱਖ ਸੀ ਉਹ ਚੋਂ 5 ਲੱਖ ਕਢਵਾਏ ਗਏ। ਠੀਕ ਹੈ। ਕੁੱਲ 6 ਲੱਖ 42000 ਕੱਟਿਆ ਗਿਆ। ਅੱਛਾ ਜੀ। ਹਾਂਜੀ। ਸੋ ਕਿਵੇਂ ਦੇਖਦੇ ਹਾਂ ਜਿਵੇਂ ਆਪਾਂ ਕਹਿੰਦੇ ਵੀ ਐਫ ਡੀ ਕਰਨ ਤੋਂ ਬਾਅਦ ਤਾਂ ਜਿਹੜੇ ਪੈਸੇ ਹੈਗੇ ਨੇ ਸੇਫ ਹੁੰਦੇ ਰਹਿਣੇ ਚਾਹੀਦੇ। ਫਿਰ ਵੀ ਹੈਕਰਾਂ ਵੱਲੋਂ ਪੈਸੇ ਕਢਾਏ ਗਏ। ਇਹ ਪਤਾ ਨਹੀਂ ਕਿਵੇਂ ਕਢਵਾਏ ਗਏ। ਉਸਦਾ ਐਫ ਡੀ ਕਰਵਾਈ ਸੀ। ਉਹਦੇ ਵਿੱਚੋਂ ਐਫ ਡੀ ਚੋਂ ਕਢਵਾਏ ਗਏ। ਤਾਂ ਬੈਂਕਾਂ ਲੈਂਦਾ ਕੀ ਕਹਿਣਾ ਸੀ ਜਦੋਂ ਤੁਸੀਂ ਬੈਂਕਰ ਨੇ ਕਿਹਾ ਸੀ ਥੋੜੀ ਐਫ ਡੀ ਸੇਫ ਹੈ।